ਸਟਾਰਟ ਜੀ। ਅੱਜ ਜਦੋਂ ਅਸੀਂ ਆਪਣੇ ਆਲੇ-ਦੁਆਲੇ ਦੀ ਡਿਜੀਟਲ ਦੁਨੀਆ ਨੂੰ ਦੇਖਦੇ ਹਾਂ ਤਾਂ ਬੱਚਿਆਂ ਦੇ ਹੱਥਾਂ 'ਚ ਅਕਸਰ ਮੋਬਾਈਲ ਫੋਨ ਹੁੰਦਾ ਹੈ ਡੰਡੀ। ਬੱਚਿਆਂ ਨੂੰ ਮੋਬਾਈਲ ਦੀ ਐਨੀ ਜ਼ਿਆਦਾ ਆਦਤ ਹੋ ਚੁੱਕੀ ਹੈ ਕਿ ਮੋਬਾਈਲ ਨਾ ਮਿਲਣ ਤੇ ਉਹ ਰੋਣ ਲੱਗ ਜਾਂਦੇ ਹਨ, ਚਿਲਾਉਂਦੇ ਹਨ, ਚੀਜ਼ਾਂ ਚੁੱਕ-ਚੁੱਕ ਕੇ ਮਾਰਨ ਲੱਗਦੇ ਹਨ ਡੰਡੀ। ਬੱਚਿਆਂ ਨੂੰ ਮੋਬਾਈਲ ਤੋਂ ਦੂਰ ਰੱਖਣਾ ਬਹੁਤ ਹੀ ਜ਼ਰੂਰੀ ਹੈ ਡੰਡੀ। ਮਾਂ-ਬਾਪ ਬੱਚਿਆਂ ਨੂੰ ਮੋਬਾਈਲ ਫੋਨ ਤੋਂ ਦੂਰ ਰੱਖਣ ਲਈ ਹੇਠ ਲਿਖੀਆਂ ਗੱਲਾਂ ਦਾ ਪਾਲਣ ਕਰ ਸਕਦੇ ਹਨ ਡੰਡੀ। ਬੱਚੇ ਦੀ ਇੱਕ ਪੱਕੀ ਰੁਟੀਨ ਬਣਾਓ ਡੰਡੀ। ਲਾਜ਼ਮੀ ਬਣਾਓ ਕਿ ਬੱਚਾ ਹਰ ਦਿਨ ਇੱਕ ਪੱਕੀ ਰੁਟੀਨ ਵਿੱਚ ਆਪਣਾ ਹਰ ਕੰਮ ਕਰੇ, ਜਿਵੇਂ ਕਿ ਖਾਣਾ-ਪੀਣਾ, ਸੌਣਾ, ਉੱਠਣਾ ਆਦਿ ਡੰਡੀ। ਇਸ ਨਾਲ ਬੱਚੇ ਦਾ ਫੋਨ ਵੇਖਣ ਦਾ ਸਮਾਂ ਵੀ ਨਿਰਧਾਰਤ ਕਰੋ ਡੰਡੀ। ਸ਼ਾਂਤ ਮਾਪੇ ਬਣੋ। ਬੱਚਿਆਂ ਨਾਲ ਪੇਸ਼ ਆਉਂਦੇ ਸਮੇਂ ਆਪਣੇ ਆਪ ਨੂੰ ਸ਼ਾਂਤ ਰੱਖੋ ਡੰਡੀ। ਆਪਣੀ ਕਹੀ ਗੱਲ ਤੇ ਦ੍ਰਿੜ ਰਹੋ। ਬੱਚੇ ਨਾਲ ਗੁੱਸੇ ਨਾਲ ਨਾ ਬੋਲੋ ਡੰਡੀ। ਆਪਣੇ ਬੱਚੇ ਤੋਂ ਮੋਬਾਈਲ ਸਕਰੀਨ ਤੇ ਵਾਪਸ ਲੈਂਦੇ ਸਮੇਂ ਆਪਣੇ ਬੱਚੇ ਨਾਲ ਉੱਚੀ ਬੋਲਣ ਦੀ ਬਜਾਏ ਸ਼ਾਂਤੀ ਨਾਲ ਗੱਲ ਕਰੋ ਡੰਡੀ। ਰੋਲ ਮਾਡਲ ਬਣੋ। ਬੱਚੇ ਨੂੰ ਤੁਸੀਂ ਕਦੇ ਵੀ ਉਸ ਕੰਮ ਤੋਂ ਨਹੀਂ ਰੋਕ ਸਕਦੇ ਜੋ ਤੁਸੀਂ ਆਪਣੇ ਬੱਚੇ ਦੇ ਸਾਹਮਣੇ ਕਰ ਰਹੇ ਹੋ ਡੰਡੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਉਹ ਟੀਵੀ ਨਾ ਦੇਖਣ ਜਾਂ ਮੋਬਾਈਲ ਫੋਨ ਦੀ ਵਰਤੋਂ ਨਾ ਕਰਨ ਤਾਂ ਆਪ ਵੀ ਬੱਚਿਆਂ ਦੇ ਸਾਹਮਣੇ। ਸਟਾਪ ਜੀ। ਦੂਜਿਆਂ ਲਈ ਹੀ ਨਹੀਂ, ਆਪਣੇ ਲਈ ਵੀ ਜੀਓ। ਖੁਸ਼ੀ ਲੱਭਣ ਲਈ ਸਭ ਤੋਂ ਪਹਿਲਾਂ ਤੁਹਾਨੂੰ ਜੋ ਕਰਨਾ ਹੈ ਉਹ ਇਸ ਤਰ੍ਹਾਂ ਹੈ। ਸੋਚ ਨਕਾਰਾਤਮਕ ਨਾ ਹੋਣ ਦਿਓ। ਆਸ਼ਾਵਾਦੀ ਹੋ ਕੇ ਹੀ ਤੁਸੀਂ ਹਰ ਮੁਸ਼ਕਲ ਨਾਲ ਜੂਝ ਸਕਦੇ ਹੋ, ਉਸ 'ਤੇ ਜਿੱਤ ਪਾ ਸਕਦੇ ਹੋ ਡੰਡੀ। ਹਾਂ ਪੱਖੀ ਸੋਚ ਨਾਲ ਸਾਡਾ ਇਮਿਊਨ ਸਿਸਟਮ ਬਿਹਤਰ ਹੁੰਦਾ ਹੈ ਡੰਡੀ। ਇਸੇ ਤਰ੍ਹਾਂ ਆਪਣੇ ਅਤੀਤ ਅਤੇ ਵਰਤਮਾਨ ਨੂੰ ਪੜਚੋਲਣਾ ਵੀ ਤਣਾਅ ਘੱਟ ਕਰਦਾ ਹੈ ਅਤੇ ਸੋਚ ਨੂੰ ਸਹੀ ਦਿਸ਼ਾ ਦਿੰਦਾ ਹੈ। ਆਪਣੀਆਂ ਜ਼ਰੂਰਤਾਂ ਨੂੰ ਸਮਝੋ। ਤੁਸੀਂ ਕਦੋਂ ਕੀ ਚਾਹੁੰਦੇ ਹੋ, ਤੁਹਾਡੇ ਸੁਪਨੇ ਕੀ ਹਨ, ਸਭ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ। ਜਾਣ ਕੇ ਹੀ ਤਾਂ ਤੁਸੀਂ ਉਹਨਾਂ ਨੂੰ ਪੂਰਾ ਕਰਨ ਬਾਰੇ ਸੋਚ ਪਾਓਗੇ, ਯੋਜਨਾ ਕਰ ਸਕੋਗੇ। ਜੇਕਰ ਆਪਣੀਆਂ ਜ਼ਰੂਰਤਾਂ ਨੂੰ ਸਮਝ ਨਹੀਂ ਪਾਏ ਤਾਂ ਇਹ ਗੱਲ ਅੰਦਰ ਹੀ ਅੰਦਰ ਤੁਹਾਨੂੰ ਸਤਾਉਂਦੀ ਰਹੇਗੀ। ਇਸ ਨਾਲ ਤੁਹਾਡੇ ਵਿੱਚ ਹਲਕਾਪਨ ਪੈਦਾ ਹੋਣ ਲੱਗੇਗਾ ਜੋ ਤੁਹਾਡੀ ਸ਼ਖ਼ਸੀਅਤ ਨੂੰ ਕੁੰਠਿਤ ਕਰ ਦੇਵੇਗਾ। ਆਪਣੇ ਵਿਵੇਕ ਅਤੇ ਜ਼ਿੰਮੇਵਾਰੀ ਨਿਭਾਉਣ ਦੇ ਅਹਿਸਾਸ ਦੇ ਨਾਲ ਹੀ ਤੁਸੀਂ ਆਪਣੀਆਂ ਖੁਸ਼ੀਆਂ ਦੇਖਣੀਆਂ ਹਨ। ਇਹਨਾਂ ਵਿੱਚ ਟਕਰਾਅ ਹੋ ਸਕਦਾ ਹੈ, ਪਰ ਇਸ ਤਰ੍ਹਾਂ ਦੀ ਨੌਬਤ ਨਾ ਆਵੇ ਇਹ ਤੁਸੀਂ ਖੁਦ ਦੇਖਣਾ ਹੈ। ਜੋ ਮਿਲਿਆ ਹੈ ਉਸਦੀ ਕਦਰ ਕਰੋ। ਸਾਡੇ ਕੋਲ ਕਿੰਨਾ ਕੁਝ ਹੈ, ਪਰ ਅਕਸਰ ਅਤੇ ਸਭ ਦੀ ਤਰ੍ਹਾਂ ਅਸੀਂ ਉਸ ਵੱਲੋਂ ਅੱਖਾਂ ਬੰਦ ਕਰ ਰੱਖਦੇ ਹਾਂ। ਆਪਣੇ ਤੇ।